ਲਓ ਜੀ, ਮੀਂਹ ਵਾਲੀ ਗੁੱਡ ਮਾਰਨਿੰਗ। ਮੀਂਹ ਪੈ ਕੇ ਹਟ ਗਿਆ, ਹੁਣ ਤਾਂ ਨਹੀਂ ਪੈਂਦਾ। ਬਰੀਕ ਬਰੀਕ ਕਿਤੇ ਕਿਤੇ ਕਣੀ ਜਿਹੀ ਡਿੱਗਦੀ ਆ। ਕਿੱਥੇ ਦਿਖੂਗੀ ਤੁਹਾਨੂੰ ਕਣੀ ਡਿੱਗਦੀ? ਇੱਥੇ ਦਿਖੂਗੀ। ਆ ਦੇਖੋ ਬੱਦਲ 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 ਬੱਦਲ। ਹੁਣ ਉਹ ਆਏ ਆ ਵਧੀਆ ਹਨਾ ਵੀ ਕਾਇਨਾਤ ਜੀ ਨਿਖਰ ਜੂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਕਰਦੇ ਆ ਤੁਸੀਂ ਵੀ ਸਾਰੇ ਜਾਣੇ ਉੱਠ ਗਏ ਹੋਣੇ ਆ, ਠੀਕ ਠਾਕ ਹੀ ਹੋਣੇ ਆ। ਤੇ ਤੁਹਾਨੂੰ ਬਾਹਰਲਾ ਮੌਸਮ ਦਿਖਾਈਏ। ਤੇ ਸਵਾਗਤ ਆ ਤੁਹਾਡਾ ਮੀਂਹ ਵਾਲੀ ਗੁੱਡ ਮਾਰਨਿੰਗ ਦੇ ਵਿੱਚ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਆਂ। ਦੇਖੋ ਕਿੰਨੀ ਸੋਹਣੀ ਕਾਇਨਾਤ ਆ ਹਨਾ, ਨਿਖਰ ਗਿਆ, ਦੂਰ ਦੂਰ ਤੱਕ ਦਿਖਣ ਲੱਗ ਗਿਆ। ਨਹੀਂ ਉੱਥੇ ਤਾਂ ਕੋਈ ਨਹੀਂ ਸੀ ਦੀਂਦਾ, ਹੁਣ ਸੜਕ ਤੇ ਜਾਂਦੇ ਮੋਟਰਸਾਈਕਲ ਗੱਡੀਆਂ ਦਿਖਦੇ ਆ। ਉਹ ਉੱਥੇ ਸਾਹਮਣੇ ਇੱਕ ਸੜਕ ਆ ਆਪਣੇ ਘਰ ਦੇ ਸਾਹਮਣੇ, ਦੇਖੋ ਕਿੰਨਾ ਵਧੀਆ ਲੱਗਦਾ। ਨਹੀਂ ਆਹ ਵਾਲੇ ਦਰਖਤ ਰੁੱਖ ਜੇ ਧੁੰਦ ਚੋਂ ਹੀ ਨਹੀਂ ਸੀ ਦੀਂਦੇ। ਤੇ ਹਵਾ ਚੱਲਦੀ ਆ, ਠੰਡ ਘੱਟ ਆ ਅੱਜ, ਮੈਨੂੰ ਘੱਟ ਲੱਗਦੀ ਆ ਅੱਜ। ਹਮ ਦੇਖੋ ਕਿੰਨਾ ਵਧੀਆ ਲੱਗਦਾ, ਦੂਰ ਦੂਰ ਤੱਕ ਦਿਖਣ ਲੱਗ ਗਿਆ। ਅੱਜ ਤਾਂ ਜਾਨਵਰਾਂ ਦੀਆਂ ਆਵਾਜ਼ਾਂ ਦੀਂਦੀਆਂ। ਦੇਖੋ ਉੱਥੇ ਰਸਤੇ ਦੇ ਵਿੱਚ ਨਾ ਜਾਨਵਰ ਕਬੂਤਰ ਨੇ। ਆ ਦੇਖੋ ਇਹ ਕੀ ਚੁਗਦੇ ਆ ਮੀਂਹ ਦੇ ਵਿੱਚ, ਇਹਨਾਂ ਤੋਂ ਬੈਠ ਨਹੀਂ ਹੁੰਦਾ, ਦਾਣਾ ਪਹਿਲਾਂ ਇਕੱਠਾ ਕਰਕੇ ਰੱਖ ਲੈਂਦੇ ਖਾਣ ਨੂੰ। ਪਤਾ ਨਹੀਂ ਕੀ ਚੁਗਣ ਲੱਗੇ ਹੋਏ ਆ। ਚਲੋ ਹੋਊ ਕੁਛ ਇਹਨਾਂ ਦਾ ਖਾਣ ਪੀਣ ਨੂੰ। ਤੇ ਸਾਡੇ ਰਾਹ ਵਿੱਚ ਗਾਰਾ ਗਾਰਾ ਗਾਰਾ, ਹਾਲੇ ਤਾਂ ਨਹੀਂ ਹੋਇਆ ਗਾਰਾ, ਹਾਲੇ ਜਦੋਂ ਰੇੜੇ ਰੂੜੇ ਲੰਘਣਗੇ, ਲੋਕ ਪੱਠੇ ਲੈ ਕੇ ਆਉਣਗੇ ਫੇਰ ਹੋਊਗਾ। ਹਾਲੇ ਤਾਂ ਠੀਕ ਠੀਕ ਜਿਹਾ ਹੀ ਆ, ਪਾਣੀ ਖੜਾ। ਚਲੋ ਕੋਈ ਗੱਲ ਨਹੀਂ, ਫਸਲਾਂ ਨੂੰ ਵੀ ਸੁਰਤ ਜੀ ਆਜੂ, ਬੰਦਿਆਂ ਨੂੰ ਵੀ ਆਜੂ। ਤੇ ਚੱਲੀਏ ਅੰਦਰ ਨੂੰ। ਚਲੋ ਚੱਲੀਏ, ਪਸ਼ੂਆਂ ਨੂੰ ਵੀ ਦੇਖ ਹੀ ਲਈਏ, ਮਿੱਠੀ ਉਹਨਾਂ ਨੂੰ ਮਿਲ ਲਈਏ। ਕੁੰਡਾ ਲਾਈ ਦਈਏ ਭਾਈ, ਮੀਂਹ 'ਚ ਕਿਸੇ ਨੇ ਉੱਠ ਕੇ ਵੀ ਨਹੀਂ ਆਉਣਾ ਫਿਰ। ਮਿੱਠੀ ਓਏ, ਇਹਨਾਂ ਨੂੰ ਵੀ ਮਿਲੇ ਜਾਈਏ। ਮੈਂ ਪਾਉਂਦੀ ਨਹੀਂ ਹੁੰਦੀ ਬੂਟ, ਜੇ ਹੁਣ ਮੇਰੇ ਪੈਰ ਪੂਰ ਗਿੱਲੇ ਹੋ ਗਏ ਮੇਰੀਆਂ ਚੱਪਲਾਂ ਤੇ, ਕੀ ਕਰਦੇ ਓਏ? ਉਹ ਤੁਸੀਂ ਕੀ ਕਰਦੇ ਓਏ? ਮੀਂਹ ਪਾ ਲਿਆ। ਲੁਸ਼ਨ ਮਿੱਠੀ ਮਿੱਠੀ ਵਿਚਾਰੀ ਉਹ ਦੇਖੋ ਥੱਲੇ ਜੀ ਦੇ ਦੀ। ਮਿੱਠੂ ਏ ਨੀ ਮੇਰਾ ਸੋਨਾ ਬੱਚਾ, ਪ੍ਰੂਫ ਹੈ ਦੇਖਣਾ ਨਹੀਂ, ਖਾਣ ਚ ਮਸਤ ਹੋਇਆ ਪਿਆ। ਇੱਧਰ ਦੇਖ, ਕੋਈ ਨਾ ਫਿਰ ਆੜੀ ਠੂ ਨਾ ਦੇਖ। ਅਨਮੋਲ ਤੂੰ ਕੀ ਖਾਈ ਜਾਨਾ? ਸਾਢੇ ਅੱਠ ਹੋ ਗਏ ਤੇ ਹੁਣੇ ਹੀ ਹਾਲੇ ਘੰਟਾ ਕੁ ਪਹਿਲਾਂ ਧਾਰਾਂ ਚੋਈਆਂ ਨੇ, ਕਿਉਂਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਮੀਂਹ ਪੈਂਦਾ ਸੀ, ਫਿਰ ਆਪਣੇ ਦੁੱਧ ਵੀ ਥੋੜਾ ਹੀ ਆ। ਤੇ ਇੱਕ ਲੁਸਨ ਦਿੰਦੀ ਆ ਤੇ ਇੱਕ ਅਨਮੋਲ ਦਿੰਦੀ ਆ। ਅਨਮੋਲ ਤਾਂ ਡੇਢ ਕੁ ਲੀਟਰ ਦਿੰਦੀ ਆ। ਇਹ ਹੈਗੀ ਆਪਣੀ ਸੂਣ ਵਾਲੀ ਤੇ ਆਹ ਢੀਠ ਆ ਬੰਦਾ, ਲੁਸਨ ਬੰਦਾ ਢੀਠ ਆ। ਚਲੋ ਮਿੱਠੂ ਬਹਿ ਜਾਓ ਹੁਣ, ਹਾਲੇ ਇੱਥੇ ਗੋਹਾ ਗਾਹਾ ਚੱਕਣਾ ਆਪਾਂ ਨੇ, ਝਾੜੂ ਝੂੜੂ ਲਾਉਣਾ। ਚਲੋ ਜੀ ਜੁੜੇ ਰਹੋ ਬਲੌਗ ਦੇ ਨਾਲ, ਅੰਦਰ ਜਾ ਕੇ ਮਿਲਦੇ ਆਂ। ਹਾਏ ਮੈਂ ਪੈਰ ਗਿੱਲੇ ਕਰੂੰ, ਹਾਏ ਹਾਏ ਮੀਂਹ ਦਾ ਪਾਣੀ ਖੜਾ। ਵਧੀਆ ਲੱਗਦੀ ਆ ਹਵਾ, ਸ਼ਕਲ ਸ਼ੁਕਲ ਦੇਖ ਲਓ ਪਤਾ ਨਹੀਂ ਕਿੱਦਾਂ ਦੀ ਆ। ਤੇ ਭਾਈ ਮੈਂ ਸਿਰ ਢੱਕ ਲਾ, ਮੈਨੂੰ ਵੀਰੇ ਨੇ ਕਿਹਾ ਸੀ, ਬੇਅੰਤ ਵੀਰੇ ਨੇ ਕਹਿੰਦਾ ਭੈਣੇ ਠੰਡ ਆ, ਸਿਰ ਢੱਕੇ ਢੱਕ ਕੇ ਰੱਖਿਆ ਕਰੋ ਵੀ ਨਹੀਂ ਤਾਂ ਫਿਰ ਸਾਊ ਪਰਸਨ ਤੋਂ ਗਾਲਾਂ ਪੈਣਗੀਆਂ। ਹਾਂ ਪੈਣਗੀਆਂ ਵੀਰੇ, ਪੈਂਦੀਆਂ ਰਹਿੰਦੀਆਂ ਨੇ। ਮਾੜਾ ਜਿਹਾ ਵੀ ਹਾਏ ਹੋਈ ਕਿਹਾ ਜਾਵੇ ਜਦੇ ਗਾਲਾਂ ਸ਼ੁਰੂ ਹੋ ਜਾਂਦੀਆਂ, ਤੂੰ ਐ ਨਹੀਂ ਕਰਦੀ, ਤੂੰ ਐ ਨਹੀਂ ਕਰਦੀ। ਵੈਸੇ ਅੱਜ ਮੈਨੂੰ ਵਧੀਆ ਲੱਗਦਾ, ਸਾਰਿਆਂ ਨੂੰ ਵਧੀਆ ਲੱਗਦਾ ਹੋਣਾ ਨਾ। ਤੇ ਅੱਜ ਥੋੜੀ ਜਿਹੀ ਮੇਰਾ ਨਾ ਸਵੇਰੇ ਸਵੇਰੇ ਰਾਤ ਦਾ ਹੀ ਵੈਸੇ ਥੋੜਾ ਜਿਹਾ ਮੂਡ ਉਹ ਹੋ ਗਿਆ ਹਨਾ, ਵੀ ਕੁਦਰਤ ਆ ਇਹ। ਆਪਾਂ ਅੰਦਰ ਬੈਠ ਕੇ ਗੱਲ ਕਰਦੇ ਹਾਂ, ਨਾਲੇ ਮੈਂ ਥੋੜੀ ਜਿਹੀ ਚਾਹ ਪੀਂਦੀ ਹਾਂ, ਨਾਲੇ ਆਪਾਂ ਗੱਲ ਕਰਦੇ ਹਾਂ ਹਨਾ, ਨਾਲੇ ਉਹਨਾਂ ਦੇ ਵਿਚਾਰ ਸੁਣਾਂਗੇ ਵੀ ਉਹ ਕੀ ਕਹਿੰਦੇ ਆ। ਤੇ ਉਹਨਾਂ ਨੇ ਹੁਣੇ ਬਰੱਸ਼ ਕੀਤਾ, ਉਹ ਕਹਿੰਦੇ ਸੀ ਮੈਨੂੰ ਬਰੱਸ਼ ਕਰਦੇ ਦਿਖਾ ਦੇ। ਮੈਂ ਕਿਹਾ ਮੈਂ ਨਹੀਂ ਦਿਖਾਉਂਦੀ, ਮੈਨੂੰ ਆਪ ਨੂੰ ਨਹੀਂ ਵਧੀਆ ਲੱਗਦਾ ਦੂਜਾ ਬੰਦਾ ਬਰੱਸ਼ ਕਰਦੇ। ਮੈਨੂੰ ਕਈ ਕਈ ਵਾਰੀ ਹੈ ਨਾ ਕਮੈਂਟ ਆਉਂਦਾ ਹੁੰਦਾ ਵੀ ਤੁਸੀਂ ਮਾਰਨਿੰਗ ਅਰਲੀ ਮਾਰਨਿੰਗ ਦੀ ਜਿਹੜੀ ਰੂਟੀਨ ਆ ਉਹ ਦਿਖਾਓ ਬਰੱਸ਼ ਕਰਨ ਤੋਂ ਲੈ ਕੇ। ਮੈਨੂੰ ਨਹੀਂ ਵਧੀਆ ਲੱਗਦਾ, ਮੈਨੂੰ ਨਹੀਂ ਵਧੀਆ ਲੱਗਦਾ। ਇੱਥੇ ਬਹਿਣਾ ਇੱਥੇ, ਅੱਛਾ ਦਿਖਾਉਣਾ ਚਾਹੀਦਾ।
ਦਿਖਾਉਣਾ ਚਾਹੀਦਾ।
Good morning,
good morning ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Good morning.
ਕੀ ਹਾਲ ਚਾਲ ਨੇ? ਮੈਨੂੰ ਬੇਅੰਤ ਮੈਨੂੰ ਬੇਅੰਤ ਵੀਰੇ ਨੇ ਪਤਾ ਕੀ ਕਿਹਾ ਸੀ, ਕਹਿੰਦਾ ਭੈਣੇ ਜਦੋਂ ਸਵੇਰੇ ਸਵੇਰੇ ਬਾਹਰ ਜਾਂਦੇ ਹੁੰਦੇ ਨਾ ਸਿਰ ਢੱਕ ਕੇ ਜਾਇਆ ਕਰੋ, ਨਹੀਂ ਸੌ ਪਰਸੈਂਟ ਤੋਂ ਗਾਲਾਂ ਪੈਣਗੀਆਂ।
ਕੀ ਹਾਲ ਕੀ ਹਾਲ ਚਾਲ ਨੇ ਜੀ? ਕਿੱਥੇ ਕਿੱਥੇ ਮੀਂਹ ਪੈ ਗਿਆ?
ਮੀਂਹ ਦੱਸੋ ਕਿੰਨਾ ਕੁ ਪੈ ਗਿਆ? ਮੈਨੂੰ ਮੀਂਹ ਪੈ ਤੇ ਵਧੀਆ ਲੱਗੇ
ਗੜੇ ਤਾਂ ਨਹੀਂ ਪਏ, ਸਾਡੇ ਤਾਂ ਮੀਂਹ ਹੀ ਪਿਆ।
ਮੀਂਹ ਦਾ। ਮੈਨੂੰ ਭਾਈ ਮੈਂ ਅੱਜ ਲੇਟ ਉੱਠੀ, ਸੰਡੇ ਦਾ ਦਿਨ ਆ ਤੇ ਆਪਾਂ ਕੱਲ ਸਾਰਾ ਕੰਮ ਕਰਕੇ ਹਨਾ ਮਤਲਬ ਫਿਨਿਸ਼ ਕਰਕੇ ਪਏ ਸੀ ਕੱਪੜੇ। ਆਹ ਦੇਖੋ ਪੈ ਟਾਪਾ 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 ਭਰਿਆ ਪਿਆ, ਇਹ ਸੁੱਕਣੇ ਪਾਏ ਹੋਣੇ। ਰਾਤ ਲਾਈਟ ਚਲੀ ਗਈ, ਫਿਰ ਮੈਂ ਵੀ ਬਸ ਉਹ ਹੋ ਨਹੀਂ ਜਾਂਦਾ, ਬੰਦਾ ਕੰਮ ਕਰਦਾ ਕਰਦਾ ਕਰੀ ਜਾਂਦਾ ਤੇ ਉਸ ਤੋਂ ਬਾਅਦ ਫਿਰ
ਜਦ ਸਾਜਰੇ ਡੰਗਰਾਂ ਨੂੰ ਕੱਖ ਪਾਉਣ ਲੱਗਣਾ ਤੇ ਜਦ ਮੀਂਹ ਆ ਗਿਆ।
ਹਾਂ ਮਤਲਬ ਇਹ ਪੰਜ ਕੁ ਵਜੇ ਉੱਠਦੇ ਹੁੰਦੇ ਨੇ, ਮੈਂ ਛੇ ਕੁ ਵਜੇ ਉੱਠਦੀ ਹੁੰਦੀ ਆ। ਅੱਜ ਇਹ ਛੇ ਕੁ ਵਜੇ ਉੱਠੇ ਹੋਣਗੇ, ਸਾਢੇ ਛੇ ਉੱਠੇ ਆ, ਮੈਂ ਸੱਤ ਵਜੇ ਉੱਠੀ ਆ। ਮੈਂ ਕਿਹਾ ਚਲ ਕੀ ਕਰਨਾ ਹਨਾ, ਵੀ ਚਾਹ ਬਣਾਉਣੀ ਆ ਹੁਣ ਮੈਂ ਆਲੂ।
ਪਹਿਲਾਂ ਮੈਂ ਚਾਰ ਵਜੇ ਉੱਠ ਕੇ ਫੇਰ ਅੱਖ ਲੱਗ ਗਈ, ਫੇਰ ਛੇ ਵਜੇ ਵੱਜਦਾ
ਹਾਂ ਫਿਰ ਛੇ ਵੱਜ ਜਾਂਦੇ, ਚਾਰ ਤੋਂ ਜੇ ਸੌਂ ਜਾ ਫਿਰ ਤਾਂ ਛੇ ਪੱਕਾ ਵੱਜਦੇ ਆ। ਤੇ ਮੈਂ ਹੁਣ ਆਲੂ ਬੋਇਲ ਹੋਣੇ ਰੱਖਤੇ ਰਾਤ ਦਾ।
ਐਂ ਵੀ ਇੱਕ ਮੱਝੇ ਚੋਣੀ ਹੁੰਦੀ ਆ, ਹਜੇ ਕਿਹੜਾ ਵੱਧ ਡੰਗਰ ਨੇ ਚੋਣ।
ਹਾਂ ਰਾਤ ਦਾ ਆਰਡਰ ਆ ਬੱਚਿਆਂ ਦਾ ਵੀ ਸੰਡੇ ਆ ਤੇ ਆਲੂਆਂ ਵਾਲੇ ਪਰੌਂਠੇ ਬਣਾਉਣੇ ਆ, ਉਹ ਆਪਾਂ ਰੱਖਤੇ ਆਲੂ ਉਬਲਣੇ।
ਤੇ ਵਧੀਆ ਲੱਗਦਾ ਅੱਜ ਮੌਸਮ, ਮੈਨੂੰ ਵਧੀਆ ਲੱਗਿਆ, ਤੁਹਾਨੂੰ ਵਧੀਆ ਲੱਗਿਆ?
ਠੀਕ ਆ, ਠੰਡ ਘਟ ਗਈ, ਫਸਲਾਂ ਵਧੀਆ ਹੋਣਗੀਆਂ,
ਮੈਨੂੰ ਬਹੁਤ ਵਧੀਆ ਲੱਗਿਆ ਐਵੇਂ ਦਾ ਦੂਰ ਤੱਕ ਦਿਖਣ ਲੱਗ ਗਿਆ, ਨਹੀਂ ਤਾਂ ਉਹੀ ਕੀ ਐਵੇਂ ਨੇਰ ਕੁੱਪ ਜਿਹੇ ਚ ਬੈਠੇ ਰਹੋ ਹਨਾ।
ਨਿਖਰੂ, ਧੁੱਪ ਪਊਗੀ।
ਹਾਂ, ਤੇ ਹੁਣ ਉਮੀਦ ਹੋ ਗਈ ਆ ਵੀ ਪੂਰੀ ਪੂਰੀ ਉਮੀਦ ਆ ਹੁਣ ਵੀ ਧੁੱਪ ਨਿਕਲੂਗੀ ਹਨਾ। ਚਲੋ ਬਾਅਦ ਚ ਮਿਲਦੇ ਆ ਤੁਹਾਨੂੰ, ਠੀਕ ਆ ਜੀ, ਜੁੜੇ ਰਹੋ।
ਨਾਲੇ ਬਰਸੀਮ ਉੱਠ ਖੜਨਗੇ ਹੁਣ ਹਰੇ।
ਹਾਂ, ਤੇ ਨਾਲੇ ਮੇਰੇ ਵਰਗੀ ਵੀ ਉੱਥੇ ਗੇੜਾ ਮਾਰਿਆ ਕਰੂ। ਹੁਣ ਤਾਂ ਦੋ ਤਿੰਨ ਮਹੀਨੇ ਹੋ ਗਏ ਜਦੋਂ ਮੈਂ ਗਈ ਸੀਗੀ। ਚਲੋ ਗੱਲਾਂ ਤਾਂ ਯਾਦ ਨਹੀਂ ਕਰਨੀਆਂ ਚਾਹੀਦੀਆਂ, ਪਰ ਦਿਮਾਗ ਚੋਂ ਨਿਕਲਦੀਆਂ ਨਹੀਂ ਹੁੰਦੀਆਂ। ਜਦੋਂ ਮੈਂ ਸਾਰਾ ਪੱਠੇ ਵੱਢੇ ਸੀਗੇ ਨਾ, ਤੇ ਵੀਡੀਓ ਵੀ ਬਣਾਈਆਂ ਸੀ, ਸ਼ਾਰਟ ਵੀ ਪਾਈਆਂ ਸੀ, ਕਮੈਂਟ ਵੀ ਆਏ ਸੀਗੇ, ਉਦੋਂ ਦੀ ਖੇਤ 'ਚ ਗਈ ਹੋਈਆਂ। ਮਾਲਕ ਹੋਣ ਦੇ ਬਾਵਜੂਦ ਵੀ ਉੱਥੇ ਗੇੜਾ ਨਹੀਂ ਵੱਜਦਾ। ਮਾਲਕ ਆ ਨਾਲੇ ਮੈਂ ਇੱਥੇ ਆ ਦਰ ਦੇ ਬਾਹਰ, ਤਾਂ ਵੀ ਗੇੜਾ ਨਹੀਂ ਲੱਗਦਾ। ਐਨੇ ਕੰਮ ਦੇ ਵਿੱਚ ਬਿਜ਼ੀ ਆ, ਇਹ ਨਹੀਂ ਹੈਗਾ ਵੀ ਮੈਂ ਜਾਣ ਬੁੱਝ ਕੇ ਨਹੀਂ ਜਾਂਦੀ, ਕੰਮ 'ਚ ਬਿਜ਼ੀ ਇੰਨੇ ਆ।
ਚਲੋ ਜੀ।
ਤੇ ਮੈਨੂੰ ਰਿਕੁਐਸਟ ਵੀ ਆਉਂਦੀ ਹੁੰਦੀ ਵੀ ਤੁਸੀਂ ਖੇਤਾਂ ਦੀ ਵੀਡੀਓ ਬਣਾਇਆ ਕਰੋ। ਤੇ ਹੁਣ ਧੁੱਪ ਨਿਕਲੂਗੀ, ਬਹੁਤ ਵਧੀਆ ਮੌਸਮ ਹੋਊਗਾ ਤੇ ਮੈਂ ਵੀ ਪੱਠੇ ਵੱਢਣ ਜਾਇਆ ਕਰੂੰਗੀ, ਮੈਂ ਵੀ ਵੀਡੀਓ ਬਣਾਇਆ ਕਰੂੰਗੀ, ਆਪਾਂ ਜਾਇਆ ਕਰਾਂਗੇ ਖੇਤਾਂ 'ਚ। ਜਿੱਦਾਂ ਹੁਣ ਠੰਡ ਵੱਧ ਹੁੰਦੀ ਸੀ, ਹੁਣ ਤਾਂ ਪੱਠੇ ਵੀ ਥੋੜੇ ਆ, ਉਹਦੇ ਕਰਕੇ ਹੁਣ ਧੁੱਪ ਪਊਗੀ ਨਾ, ਹੁਣ ਪੱਠੇ ਬਹੁਤ ਸਾਰੇ ਹੋਣਗੇ।
ਕੋਰਾ ਪੈਣ ਨਾਲ ਹਰਾ ਜਮਾਂ ਹੀ ਦਬਦਾ ਹੀ ਜਾਂਦਾ ਸੀ। ਆ ਜਿਵੇਂ ਪਹਿਲਾਂ ਸਰਾਟਾ ਲੱਗਿਆ ਮੀਂਹ ਦਾ, ਮਾੜਾ ਜਿਹਾ ਜ਼ਿਆਦਾ ਉੱਠਿਆ, ਜਿਵੇਂ ਹੁਣ ਮੀਂਹ ਪੈ ਗਿਆ, ਹੁਣ ਤਾਂ ਬੰਬਾ ਉੱਠੂ।
ਹੁਣ ਹੋਊਗਾ ਹੁਣ। ਹਾਂ, ਚਲੋ ਜੀ, ਚਾਹ ਚੂਹ ਪੀ ਲਈਏ, ਬਾਅਦ ਚ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਫਿਰ ਆਪਣਾ ਪੂਰਾ ਦਿਨ ਅੱਜ ਸੰਡੇ ਦਾ ਤੁਹਾਨੂੰ ਦਿਖਾਉਣਾ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ, ਠੀਕ ਹੈ ਜੀ। ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ।
ਅੱਜ ਲੈ ਵੀ ਆ ਜਾਣਾ ਸੰਡੇ ਜੀ, ਜਿਹੜਾ ਗਾਹ ਪਊ ਕੁਛ ਪਊ।
ਅੱਜ ਇਹ ਤਾਂ ਬਲੌਗ ਹੁਣ ਲੇਟ ਜਾਊ, ਉਹ ਤਾਂ ਆਪਾਂ ਪੋਸਟ ਪਾ ਕੇ ਦੱਸ ਦਾਂਗੇ, ਤੇ ਇਹ ਤਾਂ ਬਲੌਗ ਜਾਊਗਾ ਕੱਲ ਨੂੰ ਜਾਂ ਪਰਸੋਂ ਨੂੰ।
ਹਾਂ, ਹੁਣ ਵੇਖ
ਫਰੈਂਕ ਵਾਲਾ ਬਲੌਗ ਤੁਸੀਂ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਿਆ? ਤੁਸੀਂ ਕਮੈਂਟ ਨਹੀਂ, ਹਾਲੇ ਤੱਕ ਕੋਈ ਕਮੈਂਟ ਨਹੀਂ ਆਇਆ ਹੈਗਾ ਹੁਣ ਤੱਕ। ਕਮੈਂਟ ਕਰ ਦਿਆ ਕਰੋ ਐ, ਪਰ ਵਿਚਾਰੇ ਕਰਨ ਵੀ ਕੀ। ਚਲੋ ਗੱਲ ਹੀ ਕਰਨੀ ਮੈਂ, ਠੰਡ ਮੰਨਦੇ।
ਠੰਡ ਮੰਨਦੇ, ਠੰਡ ਮੰਨਦੇ।
ਚਲੋ ਠੀਕ ਹੈ ਜੀ, ਬਾਅਦ ਚ ਮਿਲਦੇ ਆ।
ਪੰਜੀਰੀ ਪੰਜੂਰੀ ਰਲਾ ਕੇ ਖਾ ਲਓ ਜੀ।
ਪ੍ਰਾਹੁਣੇ ਨੂੰ ਵੀ ਦੇ ਜੋ।
ਆਹੋ, ਨਾ ਮਿਲਦੇ ਜੋ।
ਹੂੰ ਮੈਂ ਬੋਲ।
ਲਓ ਜੀ, ਬੱਚੇ ਪਰੌਂਠੇ ਖਾ ਰਹੇ ਨੇ, ਗਾਹ ਪਾ ਰਹੇ ਨੇ, ਮੰਮੀ ਉਹਦੀ ਰੋਟੀ ਬਣਾ ਰਹੇ ਨੇ।
ਮਾੜਾ ਜਿਹਾ ਐ ਟੱਚ ਕਰ ਲਓ ਫੋਨ ਨੂੰ ਐ। ਹਾਂ, ਦੇਖੋ ਵੀਡੀਓ ਸਾਫ਼ ਹੋ ਗਈ।
ਹਾਂਜੀ ਹਾਂਜੀ, ਵੀਡੀਓ ਸਾਫ ਆ, ਵਧੀਆ।
ਹਾਂ
ਦੇਖੋ
ਭਾਈ, ਆਲੂਆਂ ਵਾਲੇ ਪਰੌਂਠੇ ਬਣਾਉਣੇ ਖਾਣੇ ਸੌਖੇ ਨੇ, ਬਣਾਉਣੇ ਵੀ ਸੌਖੇ ਨੇ, ਪਰ ਜਿਹੜਾ ਬਣਾਉਣ ਤੋਂ ਪਹਿਲਾਂ ਪ੍ਰੋਸੈਸ ਆ ਨਾ, ਉਹ ਬਾਹਲਾ ਲੰਬਾ ਹੋ ਜਾਂਦਾ। ਪਤਾ ਨਹੀਂ ਸਾਡੇ ਘਰ ਹੀ ਹੁੰਦਾ, ਪਤਾ ਨਹੀਂ ਸਾਰਿਆਂ ਦੇ ਹੁੰਦਾ।
ਨਹੀਂ, ਫਿਰ ਅਸੀਂ ਖਾਂਦੇ ਵੀ ਨਾ ਪੂਰੇ ਸਾਹੀ ਠਾਹੀ ਸਾਹਿਬ ਨਾਲ ਨਾ।
ਦੇਖੋ ਜੀ, ਆਹ ਖਾ ਰਿਹਾ
ਪੂਰਾ ਰਲ ਗਿਆ, ਮੈਨੂੰ ਹਨੇਰੇ ਚ ਦੀਂਦਾ ਵੀ ਨਹੀਂ। ਮੈਨੂੰ ਦਿਖਾ ਰਹੀ ਆ।
ਆਹ ਖਾ ਰਿਹਾ ਮੁੰਡਾ।
ਇੱਧਰਲੇ ਪਾਸੇ ਲਾਈਟ ਚਾਹੀਦੀ ਆ।
ਇਹ ਕਿੱਦਾਂ ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਨਾ।
ਮੈਂ ਦੇ ਰੋਟੀਆਂ ਵਾਲਾ ਡੱਬਾ ਨਹੀਂ ਖੋਲਿਆ, ਰੋਟੀਆਂ ਨਿਆਣੇ ਖਾਂਦੇ ਨੇ, ਕਿਹਦੀ ਪਲੇਟ 'ਚ ਜਾਵੇ, ਆਏ ਖਾਂਦੇ ਨੇ ਭਾਈ ਮੇਰੇ ਨਿਆਣੇ ਰੋਟੀ।
ਤੇਰੇ ਚੱਕਰ ਚ।
ਆਹ ਦੇਖ ਲਓ ਜਿਹੜੇ ਬਾਲੇ ਸਾਡੇ ਤੇ ਉਹ ਕਰਦੇ ਨੇ, ਆਹ ਦੇਖ ਲਓ ਰੋਟੀ ਵਾਲਾ ਡੱਬਾ ਆ ਪਿਆ।
ਉਹ ਜਿਨ੍ਹਾਂ ਦੇ ਬਾਹਲੇ ਪੈਸੇ ਨੇ ਨਾ, ਉਹ ਤਾਂ ਇੱਕਣ ਦੀ ਰੋਟੀ ਵੀ ਨਹੀਂ ਖਾਂਦੇ, ਸਿੱਧੀ ਗੱਲ।
ਹਾਂ ਆ ਬੰਦਾ ਰੋਟੀ ਵਧੀਆ ਖਾਣੀ ਚਾਹੀਦੀ ਆ।
ਮੈਂ ਤਾਂ ਆਪਦੇ ਅੱਖੀ ਦੇਖੇ ਹੋਏ ਨੇ।
ਆ ਗੱਲ ਤਾਂ ਸਹੀ ਹੈ, ਬਾਹਲੀ ਨੇੜਿਓਂ ਦੇਖੇ ਹੋਏ ਨੇ ਅਸੀਂ ਲੋਕ ਕਈ ਤਰ੍ਹਾਂ ਦੇ। ਦੁਨੀਆ ਬਹੁਤ ਰੰਗੀ,
ਰੰਗ ਤਾਂ ਬਹੁਤ ਨੇ।
ਦੁਨੀਆ ਬਹੁਤ ਰੰਗੀ, ਸੱਤ ਰੰਗ ਕਰਤਾਰ ਦੇ, ਜਿਹਦੇ ਤੇ ਆ ਜੇ ਨਿਗਾਹ ਉਹਨੂੰ ਤਾਰ ਦੇ।
ਚਲੋ ਹੁਣ ਲਾ ਦਾਂ।
ਬੜੇ ਹਾਲ।
ਲਓ ਜੀ, ਟਾਈਮ ਜਿਹੜਾ ਡੇਢ ਵੱਜ ਗਿਆ, ਇੱਕ ਵੱਜ ਗਏ ਪੱਚੀ ਮਿੰਟ ਹੋ ਗਏ ਤੇ ਮੈਂ ਵੀਡੀਓ ਪਬਲਿਕ ਕਰਤੀ।
ਉਦੋਂ
ਭਾਈ ਦੇਖ ਲਿਆ ਕਰੋ ਵੀਡੀਓ ਹੈ, ਵੀਡੀਓ ਤੇ ਕਮੈਂਟ ਵੀ ਕਰ ਦਿਆ ਕਰੋ ਕਿ ਦੇਖ ਕੇ ਗਾਹਾਂ ਲੰਘਣਾ ਹੁੰਦਾ ਤੁਸੀਂ।
ਆ ਜਾ ਨੀ। ਤੈਨੂੰ ਲੱਗੇ ਕੈਰੀ
ਤੇ ਅਸੀਂ ਆਲੂਆਂ ਵਾਲੇ ਪਰੌਂਠੇ ਖਾ ਲਏ, ਮੈਂ ਢਾਈ ਪਰੌਂਠੇ ਖਾ ਗਈ ਭਾਈ, ਮੇਰਾ ਢਿੱਡ ਗਿਆ ਫੁੱਲ ਭਰ ਹੈ। ਤੁਹਾਨੂੰ ਮੈਂ ਦੱਸਾਂ, ਮੈਂ ਨਿਆਣਿਆਂ ਨੂੰ ਪੁੱਛਿਆ ਵੀ ਮੇਰਾ ਦਿਲ ਤਾਂ ਕਰਦਾ ਹੋਰ ਰੋਟੀ ਖਾਣ ਨੂੰ, ਭਈ ਮੈਂ ਹੋਰ ਖਾਵਾਂ ਜਾਂ ਨਾ ਖਾਵਾਂ। ਇੱਕ ਕਹਿੰਦਾ ਖਾ ਲੈ, ਇੱਕ ਕਹਿੰਦਾ ਰਹਿਣ ਦੇ, ਕਿਉਂਕਿ ਉਹਨੂੰ ਤਾਂ ਪਤਾ ਵੀ ਇੱਥੇ ਜੇ ਖਾ ਕੇ ਵੱਧ ਖਾ ਕੇ ਬਿਮਾਰ ਹੋ ਗਈ ਫਿਰ ਸਾਨੂੰ ਔਖਾ ਹੋ ਜੂ ਹਨਾ, ਉਹਦਾ ਤਾਂ ਬੜਾ ਔਖਾ ਹੋ ਜੂ, ਦੂਜਿਆਂ ਦਾ ਹਾਲੇ ਘੱਟ ਹੋਊ।
ਮੰਮੀ, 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 ਤੈਂ ਤੂੰ ਫੜਿਆ ਇੱਕ ਕਰ ਲਈ ਸੀ ਡੈਡੀ ਨਾਲ।
ਹਾਂ ਹਾਂ ਹਾਂ,
ਕਿੰਨਾ ਦਬਾਇਆ ਤੇ ਤੈਂ ਡੈਡੀ ਨੂੰ ਕਰ ਕੀ ਲਈ?
ਜਜ਼ਾਰ ਵੀਡੀਓ ਦੇ ਦਾ ਫਰੈਂਕ ਵਾਲੀ, ਪ੍ਰੈਂਕ ਹੁੰਦਾ ਪ੍ਰੈਂਕ।
ਹਾਂ। ਨਹੀਂ, ਤੇਰੇ ਲੱਗੇ ਕੈਰੀ ਫੋਰ ਕੈਰੀ ਫੋਰ ਕੈਰੀ ਫੋਨ ਦੇ
ਚੱਲ ਭਾਈ ਕੀ ਹੁੰਦਾ ਮੈਨੂੰ ਨਹੀਂ ਪਤਾ, ਭਾਈ ਨਿਆਣੇ ਕਹਿੰਦੇ ਪ੍ਰੈਂਕ ਹੁੰਦਾ ਹੈ। ਚੱਲ ਮੈਂ ਕੀ ਕਹਿੰਦੀ ਸੀ ਵੀ ਰੋਟੀ ਖਾ ਲਈ ਭਾਈ, ਮੈਂ ਢਾਈ ਪਰੌਂਠੇ ਖਾ ਗਈ ਹੈ। ਢਾਈ ਪਰੌਂਠੇ ਖਾ ਕੇ ਹਾਲੇ ਭਾਂਡੇ ਧੋਣੇ ਆ, ਡੇਢ ਵੱਜ ਗਿਆ ਤੇ ਬੈਠ ਕੇ ਰੋਟੀ ਰਾਟੀ ਖਾ ਕੇ ਇਹ ਰਜਾਈਆਂ 'ਚ ਬੜੇ ਬੈਠੇ ਸੀਗੇ ਤੇ ਮੈਂ ਵੀ ਆ ਕੇ ਬੈਠ ਗਈ, ਮੈਂ ਵੀ ਇਹਨਾਂ ਦੀ ਰੀਸ ਘੜੀਸ ਕਰੀ ਹੈ ਨਾ।
ਫੈਟ ਨਹੀਂ। ਮੰਮੀ।
ਕੱਲ ਸਾਰਾ ਕੰਮ ਕਰ ਲਿਆ ਸੀ, ਝਾੜੂ ਪੋਚਾ ਕਰਤਾ ਸੀ, ਸਾਰਾ ਕੱਪੜੇ ਧੋਤੇ ਸੀ, ਪਤਾ ਸੀ ਵੀ ਮੀਂਹ ਪੈਣਾ, ਅਸੀਂ ਮੀਂਹ ਤੋਂ ਪਹਿਲਾਂ ਤਿਆਰੀ ਕਰ ਲਈ ਸੀ ਸਾਰੀ, ਮੀਂਹ ਮੀਂਹ ਪੈਣ ਤੋਂ ਪਹਿਲਾਂ ਸਾਰੀ ਤਿਆਰੀ ਕਰਕੇ ਅਸੀਂ ਬੈਠੇ ਹਨਾ। ਅੱਜ ਵੀ ਅੱਜ ਬਸ ਖਾਣਾ ਪਕਾਉਣਾ ਹੀ ਆ, ਆਪਾਂ ਹੋਰ ਕੋਈ ਕੰਮ ਨਹੀਂ ਕਰਨਾ। ਤੇ ਕੱਪੜੇ ਕੱਲ ਦੇ ਧੋਤੇ ਪਏ ਨੇ, ਹਾਲੇ ਤੱਕ ਟੱਬ 'ਚ ਪਏ ਨੇ, ਸੁੱਕਣੇ ਪਾਉਣੇ ਆ। ਮੁੰਡੇ ਨੇ ਕੱਲ ਸਕੂਲ ਜਾਣਾ, ਵਰਦੀ ਨਹੀਂ ਚਾਹੀਦੀ ਆ। ਤੇ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਆ ਜਾਓ ਮੇਰੀ ਵੀਡੀਓ ਬਣਾ ਦਿਓ ਹਨਾ, ਮੈਂ ਕੱਪੜੇ ਸੁੱਕਣੇ ਪਾਉਣੇ ਆ। ਪਤਾ ਮੈਨੂੰ ਕੀ ਕਹਿੰਦੇ, ਇੱਥੇ ਹੀ ਪਾ ਲਾ ਥੱਲੇ ਹੀ ਆ ਲਾ ਕੇ ਸਟੈਂਡ ਤੇ। ਉਹ ਮੈਨੂੰ ਗੱਲ ਬਾਅਦ ਚ ਯਾਦ ਆਈ ਵੀ ਸਟੈਂਡ ਤੇ ਲਾ ਲਓ, ਕੀ ਕਹਿੰਦੇ ਨੇ, ਮਤਲਬ ਵੀ ਮੈਂ ਪਿਆ ਰਹਾ ਮੈਨੂੰ ਨਾ ਠਾਲੀ, ਤੂੰ ਸਟੈਂਡ ਤੇ ਲਾ ਕੇ ਜਾ ਕੇ ਕੱਪੜੇ ਪਾ ਲਾ, ਫੋਨ ਸਟੈਂਡ ਤੇ ਲਾ ਲਾ ਕਹਿੰਦੇ ਨੇ।
ਮੰਮੀ ਕੀ ਆ?
ਭਾਈ ਕਰਨਾ ਹੀ ਪੈਣਾ ਕੰਮ ਨੇ।
ਮੈਂ ਵੀਡੀਓ ਦੇਖ ਲਿਆ ਤੇਰੀ ਮੈਂ।
ਦੇਖ ਲੈ ਦੇਖ ਲੈ ਵੀਡੀਓ ਦੇਖ ਲੈ। ਤੇ ਚਲੋ ਇਹ ਕੱਪੜੇ ਸੁੱਕਣ ਪਾ ਦਈਏ, ਹਾਸਾ ਮਜ਼ਾਕ ਚੱਲੀ ਜਾਂਦਾ। ਜਦ ਇਹਨਾਂ ਨੇ ਆਪਦਾ ਕੰਮ ਕਰਨਾ, ਇਹਨਾਂ ਨੂੰ ਵੀ ਉੱਠੇ ਖੜਨਾ, ਪੱਠੇ ਪਾ ਕੇ ਆਉਣਗੇ ਇਹ। ਤੇ ਠੰਡ ਬਹੁਤ ਆ ਭਾਈ, ਸਵੇਰੇ ਮੌਸਮ ਵਧੀਆ ਲੱਗਦਾ ਸੀ ਤੇ ਪਰ ਸਾਡਾ ਸਪੀਕਰ ਤਾਂ ਐਡਾ ਹੀ ਆ।
ਵੋਲੀਅਮ ਵੋਲੀਅਮ ਸਲੋ।
ਤੇ ਹੁਣ ਪਤਾ ਨਹੀਂ ਕਾਹਤੇ ਠੰਡ ਲੱਗਦੀ ਆ, ਸਵੇਰੇ ਵਧੀਆ ਲੱਗਦਾ ਸੀਗਾ ਤੇ ਪਤਾ ਨਹੀਂ ਕੀ ਹੋ ਗਿਆ ਹਨਾ।
ਜਦ ਮੀਂਹ ਪਿਆ ਜਾਂ ਨਿੱਘੀ ਹੁੰਦੀ ਹੈ ਧਰਤੀ,
ਹਾਂ ਉਹ ਬਾਹਰ ਪਤਾ ਨਹੀਂ ਧੁੱਪ ਤਾਂ ਹੈ ਨਹੀਂ, ਜੇ ਧੁੱਪ ਹੋਵੇ ਸਾਡੇ ਕਮਰੇ 'ਚ ਧੁੱਪ ਹੁੰਦੀ ਹੈ। ਚਲੋ ਬਾਹਰ ਜਾ ਕੇ ਮੌਸਮ ਦੇਖਦੇ ਆ ਕਿੱਦਾਂ ਦਾ।
ਮਗਰੋਂ ਠੰਡੀ ਹੋ ਜਾਂਦੀ ਹੈ।
ਬਾਅਦ 'ਚ ਧਰਤੀ ਠੰਡੀ ਹੋ ਜਾਂਦੀ ਆ ਤੇ ਆਪੋ ਆਪਦੇ ਕੰਬਲਾਂ 'ਚ ਵੜ ਗਏ।
ਹਮ।
ਹਾਏ ਹਾਏ ਓਏ ਰੱਬਾ, ਹਾਏ ਓਏ ਰੱਬਾ, ਕੱਪੜੇ ਸੁੱਕਣ ਪਾਈਏ ਭਾਈ, ਨਹੀਂ ਕੱਲ ਫਿਰ ਹਜ਼ਾਰ ਘਰੇ ਰਹਿ ਜੂ ਜੇ ਇਹਦੀ ਬਲੇਜ਼ਰ ਤੇ ਇਹਦਾ ਸਵੈਟਰ ਨਾ ਸੁੱਕਿਆ। ਬਲੇਜ਼ਰ ਬਲੇਜ਼ਰ ਹੁੰਦਾ, ਬਲੇਜ਼ਰ ਕੋਟ ਸਕੂਲ ਵਾਲਾ, ਸਕੂਲ ਵਾਲਾ ਕੋਟ ਨਹੀਂ ਵਧੀਆ। ਹਵਾ ਬਹੁਤ ਚੱਲਦੀ ਹੈ, ਹਵਾ ਵਾਲੀ ਚੱਲਦੀ ਹੈ, ਹਵਾ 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 ਹਵਾਈ। ਬੱਦਲ ਗਏ ਬੱਦਲ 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 ਭਾਜੀ ਵਾਧੂ ਆ, ਬੱਦਲ ਭਾਜੀ ਵਾਧੂ ਆ ਸਾਡੇ। ਲਓ ਦੇਖੋ ਦੇਖੋ ਭਾਈ, ਦੇਖੋ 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 ਦੇਖੋ। ਲਓ ਜੀ, ਤੁਹਾਨੂੰ ਬੱਦਲ ਵੀ ਦਿਖਾਤਾ ਤੇ ਤੁਹਾਨੂੰ ਘੁਮਾ ਵੀ ਦਿੱਤਾ। ਪਸ਼ੂਆਂ ਨੂੰ ਦੇਖ ਲਈਏ ਪਹਿਲਾਂ ਆਪਾਂ। ਇੱਥੇ ਹੀ ਪਾਉਣੀ ਆ ਕੱਪੜੇ ਸੁੱਕਣੇ ਥੱਲੇ ਹੀ। ਥੈਲਾ ਉੱਡਿਆ ਪਿਆ ਇੱਕ, ਹੁਣ ਮੇਰੇ ਬੂਟ ਉੱਥੇ ਆ, ਥੱਲੇ ਡਿੱਗਿਆ ਥੈਲਾ। ਤੇ ਗੋਹਾ ਵੀ ਥੋੜ੍ਹਾ ਜਿਹਾ ਮੋੜਨ ਵਾਲਾ, ਉਹਨਾਂ ਨੂੰ ਮੈਂ ਠਾਲ ਦਿਆਂ। ਮੈਂ ਕਿਹਾ ਤੇ ਗੋਹਾ ਮੋੜਾ ਹੋ, ਮੈਂ ਇਹ ਮੇਰੇ ਆਖੇ ਲੱਗਦੇ, ਮੈਂ ਕਿਹਾ ਤੇ ਉਹਨਾਂ ਦੇ ਆਖੇ ਲੱਗਾ। ਪੈ ਨੇ ਰਜਾਈਆਂ 'ਚ ਬੜੇ। ਸਿਰ ਢੱਕ ਲੰਬਾ ਭਾਈ, ਮੈਨੂੰ ਵੀਰੇ ਨੇ ਕਿਹਾ, ਕਹਿੰਦਾ ਸਿਰ ਢੱਕ ਲਿਆ ਕਰ। ਵੀਰੇ ਮੈਨੂੰ ਪਤਾ ਕੀ ਆਦਤ ਆ, ਮੈਂ ਟੋਪੀ ਨਹੀਂ ਲੈਂਦੀ ਗੀ ਹਨਾ, ਤੇ ਸਿਰ ਨੂੰ ਮੇਰੇ ਠੰਡ ਬਹੁਤ ਲੱਗਦੀ ਹੈ, ਪਰ ਮੈਂ ਸ਼ਾਲ ਤੋਂ ਬਿਨਾਂ ਨਹੀਂ ਰਹਿ ਸਕਦੀ, ਟੋਪੀ ਤੋਂ ਬਿਨਾਂ ਰਹਿ ਲੈਂਦੀ ਹਾਂ। ਟੋਪੀ ਤੋਂ ਮੈਂ ਜੇ ਲੈ ਵੀ ਲਵਾਂ ਨਾ, ਵੱਧ ਤੋਂ ਵੱਧ ਦਸ ਕੁ ਮਿੰਟ ਲੈ ਲਾਂ, ਮੇਰਾ ਸਿਰ ਦੁਖਣ ਲੱਗ ਜਾਂਦਾ ਆ। ਤੇ ਇਹ ਤੋਂ ਵੱਧ ਮੈਂ ਟੋਪੀ ਨਹੀਂ ਸਿਰ ਤੇ ਲਾ ਕੇ ਰੱਖ ਸਕਦੀ। ਪਹਿਲਾਂ ਲੈ ਲੈਂਦੀ ਹੁੰਦੀ ਸੀ। ਪਤਾ ਕੀ ਗੱਲ ਆ, ਜੇ ਤਾਂ ਮੈਂ ਸ਼ੁਰੂ ਦੇ ਵਿੱਚ ਉਹੀ ਗੱਲ ਆ ਵੀ ਜੇ ਤਾਂ ਜਿਵੇਂ ਹੁਣ ਜਰਾਬਾਂ ਨੇ ਮੈਂ ਪਾ ਲਈਆਂ, ਮੈਨੂੰ ਲੱਗਦਾ ਹੁਣ ਜਰਾਬਾਂ ਜਾ ਕੇ ਇਹ ਕਦੋਂ ਖੁੱਲਣਗੀਆਂ, ਮਾਰਚ ਦੇ ਐਂਡ ਦੇ ਐਂਡ 'ਚ ਖੁੱਲਣੀਆਂ ਨੇ ਮਾਰਚ ਦੇ। ਹੁਣ ਜਰਾਬਾਂ ਪਾਈਓ ਰੱਖਣੀਆਂ ਆਪਾਂ। ਤੇ ਸਭ ਤੋਂ ਪਹਿਲਾਂ ਕੱਪੜੇ ਚੱਕ ਲਈਏ, ਜਿੱਥੇ ਰਾਤ ਦੇ ਪਏ ਨੇ ਉੱਥੇ ਹੀ ਪਏ ਨੇ। ਰੋਟੀਆਂ ਖਾ ਲਈਆਂ, ਪਾਣੀ ਪੂਣੀ ਗਰਮ ਕਰਦੇ। ਪਹਿਲਾਂ ਤਾਂ ਕੱਪੜੇ ਸੁੱਕਣ ਪਾਉਂਦੀ ਹਾਂ, ਪਾਣੀ ਗਰਮ ਕਰਕੇ ਭਾਂਡੇ ਮਾਂਜਾਂ, ਚਾਹ ਚੂ ਬਣਾਈਏ, ਪੀਏ। ਨੀਂਦੀ ਨੀਨੀ ਲੈ, ਇੰਨਾ ਨਹੀਂ ਤੂੰ ਸੁੱਤਾ ਪਿਆ ਤਾਂ ਤੂੰ ਜਾਗਦਾ ਹੀ ਆ। ਲੈ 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 ਲੈ, ਜੇ ਕਹਿੰਦੇ ਸੁੱਤਾ ਪਿਆ ਬੱਚਾ ਹੱਸਦਾ ਹੋਵੇ, ਉਹਨੂੰ ਵਿਓ ਮਾਤਾ ਹਸਾਉਂਦੀ ਹੁੰਦੀ ਆ। ਤੈਨੂੰ ਕਿਹੜੀ ਮਾਤਾ ਹਸਾਉਂਦੀ ਆ, ਦੱਸੀ ਮੈਨੂੰ? ਹੂੰ ਵਿਓ ਮਾਤਾ ਹਸਾਉਂਦੀ ਆ। ਜਾਗਦਾ ਪਿਆ ਜਾਣ। ਜਿੱਦਾਂ ਰਾਤ ਰੱਖਤੇ ਰੱਖਤੇ, ਰਾਤ ਵੀ ਮੈਨੂੰ ਆਇਆ ਸੀ ਵੀ ਮੈਂ ਹੁਣੇ ਪਾ ਕੇ ਆਉਣੀ ਆ, ਫਿਰ ਲਾਈਟ ਚਲੀ ਗਈ। ਆਪਣੇ ਉੱਪਰ ਇਨਵਰਟਰ ਨਹੀਂ ਚੱਲਦਾ, ਸਾਡਾ ਜਿਹੜਾ ਇਲੈਕਟ੍ਰੀਸ਼ੀਅਨ ਆ, ਚਾਹੇ ਉਹ ਵੀਡੀਓ ਦੇਖਦਾ ਹੋਵੇ, ਕਾਰੀਗਰ ਆ ਜਿਹੜਾ, ਉਹ ਸਾਡੇ ਜਮਾ ਆਖੇ ਨਹੀਂ ਲੱਗਦਾ ਗਾ। ਹੁਣ ਮੈਨੂੰ ਇਹਦੇ ਵਿੱਚੋਂ ਹਜ਼ਾਰ ਦੀ ਯੂਨੀਫਾਰਮ ਨਹੀਂ ਲੱਭਣੀ। ਚਲ ਪੈਂਟ ਝੱਗਾ ਤਾਂ ਹੋਰ ਹੋਊਗਾ। ਹਾਏ, ਮੁੰਡੇ ਦੀ ਬਲੇਜ਼ਰ ਕੀ ਕਰਤਾ, ਤੁੱਥ ਮੁੱਥ ਕਰਕੇ ਕੱਪੜੇ ਸਿੱਟ ਤੇ। ਮੈਂ ਹੀ ਸਿੱਟੇ ਨੇ, ਕਿਸੇ ਹੋਰ ਨੇ ਨਹੀਂ ਸਿੱਟੇ। ਜਿੱਥੇ ਜਿੱਥੇ ਸਾਨੂੰ ਲਾਈਟ ਚਾਹੀਦੀ ਹੈ ਨਾ, ਉੱਥੇ ਉੱਥੇ ਹੈ ਹੀ ਨਹੀਂ ਲਾਈਟ। ਨਾ ਪਸ਼ੂਆਂ ਵਾਲੇ ਇਨਵਰਟਰ ਚੱਲਦਾ ਸਾਡੇ, ਨਾ ਚੱਲਦਾ ਭਾਈ ਸਾਡੇ ਇੱਥੇ ਉੱਪਰ। ਹਾਏ ਹਾਏ, ਕੱਪੜਿਆਂ ਨੂੰ ਠੰਡੇ ਠੰਡੇ ਨੂੰ ਹੱਥ ਲਾਉਣਾ ਕਿਹੜਾ ਉਹ ਆ। ਬਸ ਹੋ ਗਏ, ਇੱਕ ਜਰਾਬ ਰਹਿ ਗਈ। ਜਰਾਬਾਂ ਤਾਂ ਹੋਰ ਵੀ ਹੋਣਗੀਆਂ, ਫੇਰ ਵੀ ਪਾ ਦਿੰਨੇ ਆ। ਚੱਲ ਲੱਭੀ ਹੋਈ ਨਹੀਂ, ਚੱਲ ਬਾਅਦ ਚ ਜਾਂ ਲੱਭੂਗੀ ਫਿਰ ਪਾ ਦਾਂਗੇ। ਊਂ ਵੀ ਵੈਸੇ ਵੀ ਇਹ ਹਜ਼ਾਰ ਦੀਆਂ ਹੋਈਆਂ ਹੋਈਆਂ ਬਟੀਆਂ ਹੋਈਆਂ। ਚਲੋ ਬਾਹਰ ਸੁੱਕਣ ਪਾਇਆ ਵਾ। ਹਾਏ ਓਏ ਰੱਬਾ, ਠੰਡ ਖਾਸੀ ਆ ਭਾਈ। ਸੱਚੀ ਓ ਜਦ ਸਵੇਰੇ ਮੀਂਹ ਪੈਂਦਾ ਸੀ ਉਦੋਂ ਨਹੀਂ ਸੀ ਠੰਡ, ਹੁਣ ਠੰਡ ਹੈਗੀ ਆ। ਇੱਥੇ ਪਾ ਦਿੰਦੇ ਆ, ਚਟਕਣੀਆਂ ਲਾ ਦਿੰਦੇ ਆ ਉੱਪਰ।
ਉਹ ਇਹਦਾ ਬਣ ਤਾਂ ਗਈਆਂ ਸੇਵੀਆਂ।
ਆਹ ਬਣ ਗਈਆਂ, ਬੰਦ ਕਰ ਦੇ, ਬੰਦ ਕਰ ਦੇ, ਉਹ ਤਾਂ ਬਣ ਗਈਆਂ।
ਕੀ ਕੱਢਣਾ ਇਹਨਾਂ ਚੋਂ? ਕੀ ਕੱਢਣਾ?
ਉਹਨਾਂ ਨੂੰ ਭਾਂਡੇ 'ਚ ਪਾਓ, ਪਾ ਕੇ ਖਾ ਲਓ।
ਖਾ ਲੋ ਆਪਦੀਆਂ ਚੱਕ ਚੱਕ।
ਸੇਮੀਆਂ ਧਰੀਆਂ ਨੇ।
ਇਹ ਬੜਾ ਇਹ ਤੂੰ ਹੀ ਧਾਨ ਕਰਿਆ, ਇੱਥੇ ਕੀ ਧੂਣੀ ਲਾਈ ਆ?
ਧੂਣੀ ਚੱਲਦੀ ਆ ਤੇ ਤਾਂ ਭੱਠੀ ਚੱਲਦੀ ਆ, ਮੂੰਗਫਲੀ ਭੁੰਨਦੀ ਆ ਮੈਂ। ਤੁਸੀਂ ਤਾਂ ਜਾ ਜਾ ਕੇ ਰਜਾਈਆਂ 'ਚ ਬੈਠੀ ਜਾਂਦੇ ਹੋ, ਮੈਂ ਕਮਲੀ ਆ ਜਿਹੜੀ ਇੱਥੇ ਬੈਠੀ ਆ।
ਹਾਏ, ਕਾਮਲੀ ਆ ਤੂੰ।
ਆ ਗਾਹ ਤੇ ਨਾ ਜਾਇਓ ਭਾਈ, ਗਾਹ ਜਿਹਾ ਨਾ ਦਿਖਾਓ, ਆਹ ਨਾ ਦਿਖਾਇਓ, ਆਹ ਨਾ ਦਿਖਾਇਓ।
ਇਹਨੂੰ ਇਹ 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 ਅੱਖਾਂ ਮੀਚ ਲਓ, ਅੱਖਾਂ ਮੀਚ ਲਓ।
ਆਈਨੂੰ ਇਗਨੋਰ ਮਾਰ ਦਿਓ ਭਾਈ। ਆ ਮੁੰਡਾ ਕੱਚੀ ਜੀ ਮੂੰਗਫਲੀ ਚੱਕ ਲੈਂਦੇ, ਨਿਆਣੇ ਖਾਂਦੇ ਨਹੀਂਗੇ, ਨਿਆਣੇ ਬੋਲੀ ਜਾਂਦੇ ਨੇ।
ਪਤਾ ਨੀ ਕੀ ਬਣਾਤਾ ਇਹਨੇ।
ਰਣਜੀਤ ਇੱਥੇ ਕਿ ਥੱਲੇ ਦੇ ਦਿਖਾ ਦੇ, ਕਾਹਨੂੰ ਆਲੇ ਦੁਆਲੇ ਦਿਖਾਈ ਜਾਂਦੇ। ਤੁਹਾਡਾ ਹਨੇਰਾ ਪੈਂਦਾ, ਬੈਠ ਜਾਓ, ਬੈਠ ਕੇ ਵੀਡੀਓ ਬਣਾ ਲਓ। ਪਰਮ ਨੂੰ ਬੁਲਾ ਦੇ ਕੈਮਰੇ ਤੇ, ਫਿਰ ਵੀਡੀਓ ਬਣਾ ਲੈਣੀ, ਨਾਲ ਸ਼ਾਰਟ ਬਣਾ ਦੂ ਇੱਕ। ਪਰ ਮੈਂ ਇਹਦੀ ਬਣਾ ਮੂੰਗਫਲੀ ਸ਼ਾਰਟ ਪਾਓ।
ਲਓ ਜੀ, ਆ ਆਪਣਾ ਬੇਟਾ।
ਆ ਆਪਣਾ ਬੇਟਾ, ਉਹ ਤਾਂ ਜਾਣਦੇ ਹੀ ਨਹੀਂ ਇਹਨੂੰ, ਉਹ ਨਹੀਂ ਜਾਣਦੇ। ਇਹ ਕਦ ਤੱਕ ਭੁੰਨਣੀ ਆ?
ਨੂਣ ਪਾ ਕੇ ਭੁੰਨਣ ਲੱਗੀ ਹੁਣ ਮੈਂ। ਸਮੈਲ ਤਾਂ ਬਹੁਤ ਵਧੀਆ ਆਉਂਦੀ ਆ, ਦਿਖਾਇਓ ਨੇੜਿਓ ਪਰਮ, ਦਿਖਾਇਓ ਪਰਮ ਬਣਾਓ ਵੀਡੀਓ।
ਛੱਡ ਦੇ ਭਰਾਵਾ, ਤੂੰ ਨਹੀਂ ਹੈਗਾ।
ਇਹ ਕੈਮ ਕੱਚਾ ਕੈਮਰਾਮੈਨ, ਉਹ ਕੱਚੇ ਕੈਮਰਾਮੈਨ।
ਆਹ ਦੇਖਿਓ ਹੁਣ ਕੈਮਰਾਮੈਨ ਕਿਹੜਾ ਵਧੀਆ ਆ। ਵੀਡੀਓ ਵਧੀਆ ਨਹੀਂ ਆਉਂਦੀ, ਬਿਲਕੁਲ ਵਧੀਆ ਨਹੀਂ ਆਉਂਦੀ। ਉਹ ਯਾਰ ਦ- ਅਸੀਂ ਅਸੀਂ ਤੁਹਾਡੇ ਲਈ ਵੀਡੀਓ ਬਣਾਉਣੇ ਆ, ਅਸੀਂ ਇੰਨੀ ਉਹ ਕਰਦੇ ਆ, ਤੁਸੀਂ ਸ਼ੇਅਰ ਨਹੀਂ ਕਰਦੇ ਨਾ ਕਮੈਂਟ ਕਰਦੇ ਹੋ। ਪਹਿਲਾਂ ਕਹਿੰਦੇ ਸੀ ਵੀਡੀਓ ਦੀ ਕੁਆਲਿਟੀ ਨਹੀਂ ਵਧੀਆ, ਤਾਂ ਹੁਣ ਤਾਂ ਅਸੀਂ ਕੁਆਲਿਟੀ ਵੀ ਵਧੀਆ ਕਰ ਲਈ।
ਚੱਲ ਕੋਈ
ਕੋਈ ਨਾ ਦੀ ਗੱਲ ਨਹੀਂ,
ਸਿੱਧੂ।
ਸ਼ੇਅਰ ਕਰ ਦਿਆ ਕਰੋ ਬਈ।
ਇਹ ਵੀ ਆਉਣਾ ਆਪਣੇ ਘਰ ਦੇ ਹੀ ਨੇ।
ਹੁਣ ਇਹ ਨੂਣ ਇਹਦੇ ਵਿੱਚ ਝਰਨੀ ਨਾ ਕੱਢ ਹੋਣਗੇ।
ਦੇਖ ਲਓ,
ਆਹ ਝਰਨੀ ਨਾ ਕੱਟ, ਝਰਨੀ ਨੇ ਆਮਾ।
ਝਰਨੀ ਦਾ ਵਿੱਚ ਦੀ ਨੂਣ ਨਿਕਲ ਜਾਣਾ,
ਮੂੰਗਫਲੀ ਖਾ ਕੇ ਦੇਖੋ ਪਹਿਲਾਂ।
ਨੂਣ,
ਛਾਲਣੀ ਨਾ ਨਿਕਲਣਗੀਆਂ। ਆਹ ਛਾਲਣੀ ਕੱਢਦੀ ਉਧਰੋਂ, ਪਰਾਂਦੜੀ ਜੀ ਲੈ ਕੇ ਆਏ
ਉਹ ਨੂਣ ਵਿੱਚੇ ਕੱਢਣਾ, ਹੋਰ ਕਿਤੇ ਨੂਣ ਵਿੱਚ ਰੱਖਣਾ ਉਹਦੇ।
ਕੋਈ ਤਾਂ ਹੀ ਛਾਲਣੀ ਰਾਹੀਂ। ਦੇਖੋ ਬਈ, ਹੁਣ ਇਹ ਸੁਣਦੇ ਨੇ ਮੇਰੀ ਗੱਲ? ਮੈਂ ਕਹੀ ਜਾਂਦੀ ਵੀ ਨੂਣ ਅੱਡ ਕੱਢਣਾ, ਮੂੰਗਫਲੀ ਅੱਡ ਕੱਢਣੀ ਹੈ, ਛਾਲਣੀ ਨਾ ਕੱਢ ਲਾਂਗੇ। ਛਾਲਣੀ ਦੇ ਵਿੱਚ ਰਹਿ ਜਾਣਗੀਆਂ ਮੂੰਗਫਲੀਆਂ, ਨੂਣ ਨਿਕਲ ਜੂਗਾ ਥੱਲੇ। ਕਮਲਿਓ, ਮੈਨੂੰ ਭਾਂਡਾ ਲਿਆ ਦੋ, ਮੈਂ ਆਪੇ। ਮੈਨੂੰ ਕਮਲੀ ਕਰਤਾ। ਹਾਏ ਹਾਏ, ਮੈਨੂੰ ਅਕਲ ਬਥੇਰੀ ਸੀ ਪਹਿਲਾਂ ਇਹਦੀ ਮਾਂ ਨੇ, ਹੁਣ ਇਹਨੇ ਕਮਲੀ ਕਰਤਾ ਮੈਨੂੰ।
ਕਿੱਥੇ ਆ ਸਾਲਣੀ?
ਛਾਲਣੀ ਤਾਂ ਮੇਰੇ ਕੋਲ ਹੀ ਆ, ਉਧਰੋਂ ਪਰਾਂਤੜੀ ਜੀ ਲਿਆ ਦੋ। ਇਹ ਸੱਚੀ ਕਮਲੀ ਕਰਤਾ ਬਈ ਮੈਨੂੰ ਤਾਂ।
ਤੇ ਮੂੰਗਫਲੀ ਵਾਲਾ ਮਿਲੇ ਹੁਣ ਉਹ ਭਈਆ ਦੇ ਕੁੱਟੋ।
ਭਈਆ ਕੁੱਟ ਦੇਣਾ ਇਹਨਾਂ ਨੇ, ਮੂੰਗਫਲੀ ਵਾਲਾ ਭਈਆ ਕੁੱਟ ਦੇਣਾ ਜੇ ਭਈਆ ਦੀ ਕਰ।
ਟਾਈਮ ਹੋ ਗਏ ਪੰਜ ਛੇ ਵੱਜ ਕੇ ਪੱਚੀ ਮਿੰਟ ਹੋ ਗਏ, ਸਾਢੇ ਛੇ ਹੋ ਗਏ।
ਕਿੰਨੇ, ਸਾਢੇ ਛੇ ਹੋ ਗਏ ਆ। ਮੈਂ ਤਾਂ ਕਿਹਾ ਵੀ ਠੰਡ ਆ, ਚੱਲ ਵੀ ਹੁਣ ਇਹਨਾਂ ਨੇ ਕੀ ਰੋਟੀ ਖਾਣੀ ਆ, ਇਹਨਾਂ ਨੂੰ ਮੂੰਗਫਲੀ ਖਿਲਾ ਦਾ, ਨਾਲੇ ਮੋਹ ਖਿਲਾ ਦਾ। ਆਹ ਕੀ ਹੁੰਦੀ ਆ।